ਪ੍ਰਧਾਨ ਜੀ, ਜੋ ਜਿਹੜਾ 15 ਤਰੀਕ ਨੂੰ ਇਹ ਜੱਥੇ ਜਾ ਰਹੇ ਆ ਪੰਜਾਬ ਤੋਂ ਦਿੱਲੀ ਦੇ ਬਾਰਡਰ ਤੇ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਚੱਲ ਰਿਹਾ ਅੰਦੋਲਨ 13 ਫਰਵਰੀ ਤੋਂ ਲੈ ਕੇ ਲਗਾਤਾਰ, ਉਹਦੇ ਵਿੱਚ ਦਿੱਤੇ ਹੋਏ ਪ੍ਰੋਗਰਾਮਾਂ ਦੇ ਤਹਿਤ ਜਿਹੜਾ ਇਹ ਉਚਾਣਾ ਮੰਡੀ ਜੀਂਦ ਹਰਿਆਣੇ ਵਿੱਚ ਵੱਡੀ ਕਿਸਾਨ ਮਹਾਰੈਲੀ ਹੋਣ ਜਾ ਰਹੀ ਹੈ, ਉਹਦੇ ਵਿੱਚ BKU Sidhupur ਲਗਭਗ 12,000 ਵਰਕਰ ਲੈ ਕੇ ਸ਼ਮੂਲੀਅਤ ਕਰੇਗੀ ਤੇ ਉਸ ਮਹਾ ਪੰਚਾਇਤ ਨੂੰ ਵੱਡਾ ਬਲ ਦੇਵੇਗੀ।
ਮੰਗਾਂ ਕੀ ਹੈ ਜਿਹੜੀਆਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ, ਲਗਾਤਾਰ ਕਿਸਾਨ ਸੰਘਰਸ਼ ਕਰ ਰਿਹਾ ਜੀ?
ਮੰਗਾਂ ਉਹੀ ਨੇ ਜਿਹੜੀਆਂ ਪਿਛਲੇ ਅੰਦੋਲਨ 2020 ਵੇਲੇ ਹੋਈਆਂ ਸੀ। ਉਹ ਸਰਕਾਰ ਨੇ ਇੱਕ ਲਾਰੇ ਲਾ ਕੇ ਸਾਨੂੰ ਉੱਥੋਂ ਉਠਾ ਦਿੱਤਾ ਗਿਆ। ਕੋਈ ਵੀ ਮੰਗ ਸਾਡੀ ਲਾਗੂ ਨਹੀਂ ਕੀਤੀ ਗਈ, ਲਿਖਤੀ ਰੂਪ 'ਚ ਨਹੀਂ ਦਿੱਤੀ ਗਈ। ਸਵਾਮੀਨਾਥਨ ਰਿਪੋਰਟ ਤੇ MSP ਦੀ ਗਾਰੰਟੀ, ਪੂਰਨ ਕਰਜ਼ ਮੁਕਤੀ, 2020 ਜਿਹੜਾ 2020 ਬਿਜਲੀ ਬਿੱਲ ਰੱਦ ਕਰਨ ਸੰਬੰਧੀ, ਇਹ ਮੰਗਾਂ ਸਾਰੀਆਂ ਅਸੀਂ ਲਾਗੂ ਕਰਵਾ ਕੇ ਹੁਣ ਉੱਠਾਂਗੇ।
ਮੀਟਿੰਗ ਹੋਈ ਕੋਈ ਸਰਕਾਰ ਨਾਲ? ਲੰਬਾ ਸਮਾਂ ਹੋ ਗਿਆ ਬਾਰਡਰਾਂ ਤੇ ਬੈਠਿਆਂ ਨੂੰ ਜੀ।
ਇਲੈਕਸ਼ਨਾਂ ਤੋਂ ਪਹਿਲਾਂ 4 ਮੀਟਿੰਗਾਂ ਹੋਈਆਂ ਜਿਹੜੀਆਂ ਕਿਸੇ ਸਿੱਟੇ ਤੇ ਨਹੀਂ ਪਹੁੰਚੀਆਂ। ਹੁਣ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਆ ਜਿਹਦੀ ਪਹਿਲੀ ਮੀਟਿੰਗ ਸ਼ਾਇਦ ਇਸ ਬੁੱਧਵਾਰ ਨੂੰ ਹੋ ਰਹੀ ਹੈ।